ਕਿਸੇ ਦੇ ਮਗਰ ਲੱਗ ਕੇ ਗੁਰੂ ਨਾ ਧਾਰਿਓ। ਚਾਰ ਤਾਰੀਫਾਂ ਕਿਸੇ ਦੇ ਮੂੰਹੋਂ ਆਪਣੇ ਸਤਿਗੁਰ ਦੀਆਂ ਸੁਣ ਕੇ ਫਟਾਫਟ ਗੁਰੂ ਨਾ ਧਾਰ ਲਿਓ। ਗੁਰੂ ਧਾਰਨਾ ਇਸ ਦੁਨੀਆ ਦਾ ਸਭ ਤੋਂ ਔਖਾ ਕੰਮ ਜੇ, ਸਭ ਤੋਂ ਔਖਾ ਕੰਮ ਜੇ। ਗੁਰੂ ਧਾਰਨ ਤੋਂ ਬਾਅਦ ਤੁਹਾਡੇ ਪੈਰ ਮੋੜੇ ਜਾਣਗੇ। ਗੁਰੂ ਧਾਰਨ ਤੋਂ ਬਾਅਦ ਤੁਹਾਡਾ ਸਿਦਕ ਤੋੜਿਆ ਜਾਏਗਾ। ਗੁਰੂ ਧਾਰਨ ਤੋਂ ਬਾਅਦ ਤੁਹਾਨੂੰ ਦਰਬਾਰ ਤੋਂ ਮੋੜਨ ਦੀਆਂ ਵਿਉਂਤਾਂ ਘੜੀਆਂ ਜਾਣਗੀਆਂ। ਗੁਰੂ ਧਾਰਨ ਤੋਂ ਬਾਅਦ ਤੁਹਾਡੀ ਜ਼ਿੰਦਗੀ ਦੀ ਗਤੀ ਇਹੋ ਜਿਹੀ ਹੋਏਗੀ ਕਿ ਪ੍ਰੀਖਿਆ ਦੇਣੀ ਪਏਗੀ। ਪਰ ਜੇ ਤੂੰ ਪ੍ਰੀਖਿਆ ਦੇ ਸਕਦਾ ਏ, ਗੁਰੂ ਦਾ ਵਫਾਦਾਰ ਰਹਿ ਸਕਦਾ ਏ, ਆਪਣੇ ਗੁਰੂ ਤੇ ਸ਼ੱਕ ਨਹੀਂ ਕਰ ਸਕਦਾ, ਫਿਰ ਜੀ ਸਦਕੇ ਗੁਰੂ ਧਾਰ। ਪਰ ਜੇ ਗੁਰੂ ਧਾਰ ਕੇ ਚਾਰ ਦਿਨ ਬਾਅਦ ਪਿੱਠ ਦੇ ਪਿੱਛੇ ਮੱਥੇ ਤੇ ਤਿਊੜੀ ਪਾ ਕੇ ਕਹਿਣਾ ਈ ਮੈਨੂੰ ਆਹ ਨਹੀਂ ਮਿਲਿਆ, ਆਹ ਨਹੀਂ ਮਿਲਿਆ, ਆਹ ਨਹੀਂ ਮਿਲਿਆ, ਤੇ ਉਹਨਾਂ ਨੇ ਕਿਤੇ ਨਹੀਂ ਲਿਖਿਆ ਕਿ ਤੈਨੂੰ ਬਹੁਤ ਕੁਝ ਮਿਲੇਗਾ। ਉਹ ਇਹ ਕਹਿੰਦੇ ਨੇ ਕਿ ਤੇਰਾ ਚੁਰਾਸੀ ਦਾ ਗੇੜ ਮੁਕਾ ਦਿਆਂਗੇ, ਤੇਰੇ ਅੰਦਰ ਦਾ ਦੀਵਾ ਜਗਾ ਦਿਆਂਗੇ, ਤੈਨੂੰ ਇਹੋ ਜਿਹਾ ਸਿਦਕ ਦਵਾ ਦਿਆਂਗੇ, ਭਾਵੇਂ ਖਾਵੇਂ ਭਾਵੇਂ ਨਾ ਖਾਵੇਂ, ਤੂੰ ਡੋਲੇਗਾ ਨਹੀਂ, ਉਹਦੇ ਯਕੀਨ ਤੇ ਭਰੋਸੇ 'ਚ ਜ਼ਿੰਦਗੀ ਬਿਤਾ ਦੇਂਗਾ। ਜੇ ਇਹ ਵਿਸ਼ਵਾਸ ਚਾਹੀਦਾ ਤੇ ਗੁਰੂ ਧਾਰ ਲਓ।